ਕੇ ਉਹ ਲੜਾਈ ਕਰ ਰਿਹਾ ਹੈ ਕਿ ਹਾਂ, ਅਸੀਂ ਗੁਲਾਮ ਹਾਂ, ਅਸੀਂ ਆਜ਼ਾਦੀ ਚਾਹੁੰਦੇ ਹਾਂ। ਬਾਕੀ ਸਿੱਖ ਕਿਉਂ ਨਹੀਂ ਕਹਿੰਦੇ? ਕਿਉਂਕਿ ਪਿੰਜਰੇ ਵਿੱਚ ਚੂਰੀ ਮਿਲ ਸਕਦੀ ਹੈ, ਪਰ ਆਜ਼ਾਦੀ ਨਹੀਂ ਮਿਲ ਸਕਦੀ। ਪਿੰਜਰੇ ਦਾ ਤੋਤਾ ਆਪਣੀ ਆਜ਼ਾਦੀ ਨਾਲ ਕੁਦਰਤੀ ਤੋਤਿਆਂ ਵਾਂਗ ਉੱਡ ਨਹੀਂ ਸਕਦਾ। ਪਰ ਮੀਆਂ, ਜਿਹਨੂੰ ਮਿੱਠੂ ਮੀਆਂ ਕਦੇ ਕੀ ਕਹਿੰਦੇ ਨੇ, ਉਹਨੂੰ ਚੂਰੀ ਕੱਟ ਕੱਟ ਕੇ ਘਰ ਦੀ ਬੀਬੀ ਆਪ ਦਿੰਦੀ ਹੈ, ਦੇਸੀ ਘਿਓ ਚੂਰੀ ਖਾਣੀ ਹੈ ਗੰਗਾ ਰਾਮ। ਇਹ ਸਾਰੇ ਗੰਗਾ ਰਾਮ ਬਣੇ ਹੋਏ। ਗੰਗਾ ਰਾਮਾਂ ਨੂੰ ਮੈਂ ਸਿਮਰ ਬੇਨਤੀ ਕਰਦਾ ਕਿ ਤੁਹਾਡੇ ਆਪਣੇ ਘਰ ਬਿਨਾਂ ਜੋ ਦਿੱਲੀ 'ਚ ਤੁਹਾਡੇ ਨਾਲ ਹੋਇਆ ਸੀ 84 'ਚ, ਉਹ ਕਿਸੇ ਵਕਤ ਵੀ ਹੋਊਗਾ ਜੇ ਤੁਸੀਂ ਗੰਗਾ ਰਾਮ ਬਣ ਕੇ। ਅਗਲੀ ਗੱਲ, ਆ ਜਿਹੜਾ ਇਸ਼ਤਿਹਾਰ ਅਸੀਂ ਛਾਪਿਆ ਹੈ ਦੋਵਾਂ ਧਿਰਾਂ ਨੇ ਮਿਲ ਕੇ, ਉਹਦੇ ਤੇ ਲਿਖਿਆ ਹੋਇਆ ਹੈ ਕਿ ਕਿਉਂ ਅਸੀਂ ਰੋਸ ਕਰ ਰਹੇ ਹਾਂ। ਮੈਂ ਇੱਕ ਦੋ ਨੁਕਤਿਆਂ ਤੇ ਗੱਲ ਕਰਕੇ ਖਤਮ ਕਰਾਂਗਾ। ਮੰਡ ਸਾਹਿਬ ਨੇ ਵੀ ਬੋਲਣਾ, ਫਿਰ ਆਪਾਂ ਨੇ ਜਾਣਾ ਵੀ ਹੈ। ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸ ਦਵਾਂ, ਲਫ਼ਜ਼ ਤੁਸੀਂ ਸੁਣਦੇ ਹੋ ਦਲ ਖਾਲਸਾ। ਦਲ ਖਾਲਸਾ ਇਸ ਸੰਘਰਸ਼ ਦੇ ਵਿੱਚ ਮੌਜੂਦਾ ਟਾਈਮ ਦੇ ਵਿੱਚ, ਮੈਂ ਕਹਿੰਦਾ ਮੌਜੂਦਾ ਦੌਰ ਦੇ ਵਿੱਚ ਜਿਹੜਾ ਖਾਲਿਸਤਾਨ ਦਾ ਸੰਘਰਸ਼ ਚੱਲਦਾ ਹੈ, ਉਹਦਾ ਧਿਰ ਦੇ ਤੌਰ ਤੇ ਮੋਢੀ ਦਲ ਖਾਲਸਾ। ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸੂੰਗਾ, ਦਲ ਖਾਲਸਾ ਭਾਈ ਗਜਿੰਦਰ ਸਿੰਘ ਜੀ ਨੇ, ਤੁਹਾਨੂੰ ਨਹੀਂ ਪਤਾ ਹੋਣਾ, ਤੁਹਾਡੇ ਸਿਮਰਨਜੀਤ ਸਿੰਘ ਮਾਨ ਦੇ ਘਰੇ ਬਾਪੂ ਜੋਗਿੰਦਰ ਸਿੰਘ ਮਾਨ ਦੇ ਕੋਲ ਬੈਠ ਕੇ ਉਸ ਕੋਠੀ 'ਚ ਬਣਾਇਆ ਹੈ, ਜਿਸ ਕੋਠੀ 'ਚ ਤੁਸੀਂ ਮੀਟਿੰਗਾਂ ਕਰਨ ਜਾਂਦੇ। ਬਾਅਦ ਵਿੱਚ ਉਹਨਾਂ ਦੀ ਪ੍ਰੈਸ ਕਾਨਫਰੰਸ ਰੋਮਾ ਹੋਟਲ ਦੇ ਵਿੱਚ ਚੰਡੀਗੜ੍ਹ ਹੋਈ ਆ 1981 ਦੇ ਵਿੱਚ, 80 ਦੇ ਵਿੱਚ। ਉਸ ਵਕਤ ਪ੍ਰਧਾਨ ਸਾਹਿਬ ਸਰਵਿਸ ਆ ਧੰਨ ਨੇ ਭਾਈ ਗਜਿੰਦਰ ਸਿੰਘ, ਜਿਹਦਾ ਸੰਬੰਧ ਪਟਿਆਲੇ ਨਾਲ ਵੀ ਹੈ, ਜਿਨ੍ਹਾਂ ਨੇ ਤਾਂ ਜ਼ਿੰਦਗੀ ਜਲਾਵਤਨੀ ਮਨਜ਼ੂਰ ਕੀਤੀ, ਮਿਸਿਸ ਜਰਮਨ ਰਹੀ, ਉੱਥੇ ਹੀ ਕੈਂਸਰ ਨਾਲ ਬਿਮਾਰ ਹੋ ਕੇ ਡੈਥ ਹੋਈ, ਬੱਚੀ ਕਿਤੇ ਹੋਰ ਪੜ੍ਹੀ, ਧੀ।